ਨੇ। ਗੁਰੂ ਪਿਆਰਿਓ, ਇੱਕ ਵਾਰ ਦੀ ਗੱਲ ਹੈ, ਸਿੱਖ ਧਰਮ ਦੇ ਇੱਕ ਉੱਘੇ ਸਿਆਸਤਦਾਨ ਸਨ, ਜਿਹੜੇ ਵਿਦਵਾਨ ਵੀ ਸਨ। ਉਹ ਜਦੋਂ ਇੰਗਲੈਂਡ ਦੇ ਵਿੱਚ ਗਏ ਨਾ, ਇੰਗਲੈਂਡ ਦੇ ਵਿੱਚ, ਲੰਡਨ ਦੇ ਵਿੱਚ ਉਹਨਾਂ ਨੂੰ ਇੱਕ ਪਾਦਰੀ ਮਿਲਿਆ, ਜੋ ਈਸਾਈ ਧਰਮ ਦਾ ਪਾਦਰੀ ਸੀ, ਉਸ ਸਮੇਂ ਦਾ ਧਾਰਮਿਕ ਗੁਰੂ ਸੀ, ਉਹ ਮਿਲਿਆ। ਤੇ ਉੱਥੇ ਕਹਿੰਦੇ ਵਿਚਾਰਾਂ ਹੋਈਆਂ ਉਹਨਾਂ ਦੀਆਂ। ਪਾਦਰੀ ਨੇ ਜਿਹੜੀਆਂ ਗੱਲਾਂ ਉਹ ਸਿੱਖ ਵਿਦਵਾਨ ਨੂੰ ਆਖੀਆਂ ਨਾ, ਉਹਨੇ ਪੂਰੀ ਕੌਮ ਨੂੰ ਸੁਨੇਹਾ ਦਿੱਤਾ ਕਿ ਈਸਾਈ ਧਰਮ ਦੇ ਨਾਲ ਸੰਬੰਧ ਰੱਖਣ ਵਾਲਾ ਇੱਕ ਪਾਦਰੀ ਵੇਖੋ ਸਿੱਖ ਧਰਮ ਬਾਰੇ ਕੀ ਕਹਿ ਰਿਹਾ ਹੈ। ਕਹਿੰਦਾ, ਸਿੱਖੋ, ਮੈਂ ਤੁਹਾਡਾ ਇਤਿਹਾਸ ਪੜ੍ਹਿਆ ਹੈ। ਈਸਾਈ ਧਰਮ ਦਾ ਪਾਦਰੀ ਆਖਦਾ ਹੈ, ਤੁਸੀਂ ਆਪਣਾ ਇਤਿਹਾਸ ਪੜ੍ਹਿਆ ਜਾਂ ਨਹੀਂ ਪੜ੍ਹਿਆ ਉਹ ਬਾਅਦ ਦੀ ਗੱਲ ਹੈ, ਪਰ ਮੈਂ ਤੁਹਾਡਾ ਇਤਿਹਾਸ ਪੜ੍ਹਿਆ। ਜਿਵੇਂ ਆਕਾਸ਼ ਦੇ ਵਿੱਚ ਤਾਰੇ ਨੇ ਤੇ ਤਾਰਿਆਂ ਦੇ ਵਿੱਚ ਇੱਕ ਚੰਦਰਮਾ ਵੱਖਰਾ ਹੀ ਨਜ਼ਰ ਆਉਂਦਾ ਨਾ, ਇਸੇ ਤਰ੍ਹਾਂ ਸਿੱਖ ਕੌਮ ਦੇ ਇਤਿਹਾਸ ਨੇ ਨਾ ਜਿਹੜਾ, ਉਹ ਪੂਰੀ ਦੁਨੀਆ ਦੇ ਇਤਿਹਾਸਾਂ ਵਿੱਚੋਂ ਬਾਕੀ ਇਤਿਹਾਸ ਤਾਰੇ ਨੇ ਤੇ ਜਿਹੜਾ ਸਿੱਖ ਧਰਮ ਦਾ ਇਤਿਹਾਸ ਹੈ ਉਹ ਚੰਦਰਮਾ ਵਾਂਗ ਲੱਗਦਾ ਹੈ। ਆਖੋ ਸਤਨਾਮ। ਇੰਨਾ ਚਮਕਦਾ ਹੈ। ਉਹ ਈਸਾਈ ਪ੍ਰਚਾਰਕ ਕਹਿੰਦਾ, ਪਾਦਰੀ ਕਹਿੰਦਾ, ਸਾਡੇ ਧਰਮ ਦੇ ਵਿੱਚ ਇੱਕ ਸ਼ਹੀਦ ਹੋਏ ਨੇ ਜਿਨ੍ਹਾਂ ਨੂੰ ਯੀਸੂ ਜੀ ਕਹਿ ਦਿੰਦੇ ਆ, ਹਜ਼ਰਤ ਈਸਾ ਜੀ ਕਹਿ ਦਿੰਦੇ ਆ। ਕਹਿੰਦਾ ਮੈਂ ਸਿੱਖਾਂ ਦਾ ਇਤਿਹਾਸ ਪੜ੍ਹ ਕੇ ਵੇਖਿਆ, ਹਜ਼ਾਰਾਂ ਨਹੀਂ ਲੱਖਾਂ ਜੀਸਸ ਕੁਰਬਾਨੀਆਂ ਦੇ ਕੇ ਗਏ ਨੇ, ਸੂਲੀ ਚੜ੍ਹ ਕੇ ਗਏ ਨੇ। ਸਿੱਖੋ, ਕਦੇ ਆਪਣੇ ਮਨ ਨੂੰ ਹਲੂਣਾ ਦੇਵੋ, ਕਦੇ ਆਪਣੇ ਮਨ ਨੂੰ ਪੁੱਛਿਓ ਕਿ ਤੁਹਾਡਾ ਇਤਿਹਾਸ ਤਾਂ ਹਜ਼ਾਰਾਂ ਹੀ ਕੁਰਬਾਨੀਆਂ ਦੇ ਨਾਲ, ਸ਼ਹਾਦਤਾਂ ਦੇ ਨਾਲ ਭਰਿਆ ਪਿਆ ਹੈ, ਫਿਰ ਤੁਸੀਂ ਆਪਣਾ ਧਰਮ ਛੱਡ ਕੇ ਦੂਜੇ ਪਾਸੇ ਕਿਉਂ ਭੱਜਦੇ ਹੋ ਭਾਈ? ਜਿਹੜੇ ਤੁਹਾਡੇ ਧਾਰਮਿਕ ਆਗੂਆਂ ਦੀਆਂ, ਧਾਰਮਿਕ ਗੁਰੂਆਂ ਦੀਆਂ ਕੁਰਬਾਨੀਆਂ ਨੇ, ਉਹਨਾਂ ਨੂੰ ਕਿਉਂ ਭੁੱਲਦੇ ਜਾ ਰਹੇ ਹੋ? ਉਹ ਸਿੱਖੋ, ਮੈਨੂੰ ਦੱਸੋ ਹੋਰ ਕਿਹੜਾ ਧਰਮ ਗੁਰੂ ਹੈ, ਧਾਰਮਿਕ ਆਗੂ ਹੈ ਜਿਸ ਨੂੰ ਦੇਗ ਦੇ ਵਿੱਚ ਉਬਾਲਿਆ ਗਿਆ ਹੋਵੇ? ਤੇ ਸਿੱਖਾਂ ਦੇ ਪੰਜਵੇਂ ਗੁਰੂ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਤੱਤੀ ਤਵੀ ਤੇ ਬਿਠਾਉਣ ਤੋਂ ਪਹਿਲਾਂ ਉਹਨਾਂ ਨੇ ਉਬਲਦੀ ਦੇਗ ਦੇ ਵਿੱਚ, ਗਰਮ ਪਾਣੀ ਦੇ ਵਿੱਚ ਬਿਠਾਇਆ ਸੀ। ਕੋਈ ਹੈ ਦੁਨੀਆ ਤੇ ਐਸਾ ਧਾਰਮਿਕ ਆਗੂ, ਧਾਰਮਿਕ ਗੁਰੂ ਜਿਸ ਨੂੰ ਉਬਲਦੀ ਦੇਗ ਵਿੱਚ ਬਿਠਾਇਆ ਹੋਵੇ ਤੇ ਬਾਅਦ ਵਿੱਚ ਤੱਤੀ ਤਵੀ ਤੇ ਭੁੰਨਿਆ ਹੋਵੇ? ਉਹਨੇ ਇਹ ਨਹੀਂ ਕਿਹਾ ਬਿਠਾਇਆ, ਕਹਿੰਦਾ ਤੱਤੀ ਤਵੀ ਤੇ ਭੁੰਨਿਆ ਹੋਵੇ ਜਿਨ੍ਹਾਂ ਨੂੰ। ਕੋਈ ਹੈ ਐਸਾ ਗੁਰੂ? ਕਹਿੰਦੇ ਨਹੀਂ। ਕਹਿੰਦੇ ਜੇ ਐਸਾ ਗੁਰੂ ਹੈ ਉਹ ਤਾਂ ਸਿੱਖ ਧਰਮ ਦੇ ਵਿੱਚ ਹੈ, ਪਰ ਸਿੱਖ ਆਪਣੇ ਹੀ ਗੁਰੂ ਨੂੰ ਭੁੱਲਦੇ ਜਾਂਦੇ ਨੇ।
ਹੋਰ ਕੋਈ ਹੈ ਐਸਾ ਧਰਮ ਜਿਸ ਦੇ ਆਗੂਆਂ ਨੇ ਆਪਣਾ ਸਿਰ ਚੁਰਾਹੇ ਦੇ ਵਿੱਚ ਕਟਵਾਇਆ ਹੋਵੇ? ਚਾਂਦਨੀ ਚੌਂਕ ਦਿੱਲੀ ਵੱਲ ਇਸ਼ਾਰਾ ਕਰਦਾ ਉਹ ਈਸਾਈ ਵੀਰ, ਈਸਾਈ ਪਾਦਰੀ। ਦੁਨੀਆ ਦਾ ਕੋਈ ਵੀ ਧਰਮ ਵੇਖ ਲਓ, ਉਹ ਧਰਮ ਦਾ ਕੋਈ ਵੀ ਆਗੂ ਵੇਖ ਲਓ, ਕੋਈ ਵੀ ਧਾਰਮਿਕ ਆਗੂ, ਇੰਨੇ ਧਰਮ ਨੇ, ਕੋਈ ਵੀ ਧਾਰਮਿਕ ਆਗੂ ਕਦੇ ਚੁਰਾਹੇ ਦੇ ਵਿੱਚ ਸ਼ਹੀਦ ਨਹੀਂ ਕੀਤਾ ਗਿਆ, ਉਹ ਜਿਵੇਂ ਸਿੱਖੋ ਤੁਹਾਡੇ ਗੁਰੂ ਤੇਗ ਬਹਾਦਰ ਮਹਾਰਾਜ ਨੂੰ ਕੀਤਾ ਗਿਆ। ਤੇ ਫਿਰ ਵੀ ਤੁਸੀਂ ਗੁਰੂ ਤੇਗ ਬਹਾਦਰ ਦਾ ਦਰ ਛੱਡ ਦਿੱਤਾ। ਕਹਿੰਦਾ ਮੈਂ ਇੱਕ ਸ਼ਬਦ ਕਹਿਣਾ ਚਾਹੁੰਦਾ। ਉਹ ਜਿਹੜਾ ਸਿਆਸਤਦਾਨ ਸੀ, ਵਿਦਵਾਨ ਸੱਜਣ ਸੀ, ਕਹਿੰਦਾ ਜੱਕ ਨਾ ਵੀਰਾ ਕਹਿ ਦੇ। ਕਹਿੰਦਾ ਦੇਖ ਲਓ, ਗੁੱਸਾ ਨਾ ਕਰ ਲਿਓ, ਮੈਂ ਕਹਿ ਦਿੰਨਾ। ਤੇ ਗੁਰੂ ਪਿਆਰਿਓ, ਅੰਗਰੇਜ਼ ਸੀ, ਅੰਗਰੇਜ਼ ਡਰਦੇ ਨਹੀਂ ਨਾ, ਉਹਨੇ ਕਹਿ ਦਿੱਤਾ। ਕਹਿੰਦਾ ਜਿਹੜੇ ਸਿੱਖ ਆਪਣੇ ਗੁਰੂ ਨੂੰ ਭੁੱਲ ਗਏ, ਕਹਿੰਦੇ ਮੇਰੇ ਵੱਲੋਂ ਲੱਖਾਂ ਦੀ ਲਾਹਨਤ ਹੈ। ਆਖੋ ਸਤਨਾਮ। ਲੱਖ ਦੀ ਲਾਹਨਤ ਹੈ ਜਿਨ੍ਹਾਂ ਨੇ ਆਪਣਾ ਇਤਿਹਾਸ ਨਹੀਂ ਪੜ੍ਹਿਆ। ਕੋਈ ਹੈ ਐਸਾ ਧਰਮ ਜਿਹੜੇ ਧਰਮ ਦੇ ਪਰਵਾਨਿਆਂ ਨੇ ਬੰਦ ਬੰਦ ਕਟਾਏ ਹੋਣ, ਖੋਪੜ ਲਹਾਏ ਹੋਣ, ਜਿਹੜੇ ਧਰਮ ਦੇ ਪਰਵਾਨਿਆਂ ਨੇ ਚਰਖੜੀਆਂ ਦੇ ਗੇੜੇ ਖਾਧੇ ਹੋਣ? ਸਿੱਖ ਧਰਮ ਦੇ ਵਿੱਚ ਹੀ ਐਸੇ ਪਰਵਾਨੇ ਨੇ, ਐਸੇ ਯੋਧੇ ਨੇ, ਇਨਸਾਨੀਅਤ ਲਈ ਦਰਖਤ ਨਾਲ ਭਾਈ ਜੈ ਸਿੰਘ ਖਲਕਟ ਵਰਗੇ ਪੁੱਠੇ ਲਟਕਾ ਦਿੱਤੇ, ਉਹਨਾਂ ਦੀਆਂ ਖੱਲਾਂ ਉਤਾਰ ਦਿੱਤੀਆਂ, ਚਮੜੀ ਉਤਾਰ ਦਿੱਤੀ, ਫੇਰ ਵੀ ਨਹੀਂ ਡੋਲੇ। ਤੇ ਸਿੱਖੋ, ਤੁਸੀਂ ਆਪਣਾ ਇਤਿਹਾਸ ਕਿਉਂ ਛੱਡਦੇ ਜਾ ਰਹੇ ਹੋ? ਆਪਣੇ ਸ਼ਹੀਦਾਂ ਦੇ ਇਤਿਹਾਸ ਨੂੰ ਕਿਉਂ ਭੁੱਲਦੇ ਜਾ ਰਹੇ ਹੋ? ਸਿੱਖਾਂ ਨੇ ਤਾਂ ਇਨਸਾਨੀਅਤ ਨੂੰ ਬਚਾਉਣ ਲਈ, ਮਨੁੱਖਤਾ ਨੂੰ ਬਚਾਉਣ ਲਈ ਆਪਣੇ ਸਿਰ ਦੇ ਉੱਤੇ ਕੱਫਣ ਬੰਨ੍ਹ ਲਏ ਸਨ ਕਿ ਮੌਤ ਮਨਜ਼ੂਰ ਹੈ, ਕਿਸੇ ਦੀ ਗੁਲਾਮੀ ਨਹੀਂ ਕਰਾਂਗੇ ਤੇ ਨਾ ਕਿਸੇ ਨੂੰ ਗੁਲਾਮ ਬਣਨ ਦੇਣਾ। ਤੁਹਾਡਾ ਇਤਿਹਾਸ ਕੁਰਬਾਨੀਆਂ ਦੇ ਨਾਲ ਭਰਿਆ ਪਿਆ ਹੈ, ਫੇਰ ਵੀ ਤੁਸੀਂ ਆਪਣੇ ਇਤਿਹਾਸ ਨੂੰ ਭੁੱਲਦੇ ਜਾਂਦੇ ਹੋ। ਇਹ ਤੁਹਾਨੂੰ ਤਾਂ ਮੈਨੂੰ ਲੱਗਦਾ ਕੋਈ ਪਤਾ ਨਹੀਂ ਜਾਂ ਨਹੀਂ ਸਮਝ ਆਉਂਦੀ ਹੋਣੀ, ਪਰ ਮੈਨੂੰ ਤੁਹਾਡੇ ਤੇ ਬਹੁਤ ਸ਼ਰਮ ਆਉਂਦੀ ਹੈ। ਇੱਕ ਗੱਲ ਉਹਨੇ ਅਖੀਰ ਤੇ ਜਿਹੜੀ ਆਖੀ ਹੈ ਨਾ, ਉਹ ਵਿਦਵਾਨ ਸੱਜਣ ਕਹਿੰਦਾ ਮੇਰੇ ਸਰੀਰ ਦੇ ਲੂੰ ਕੰਡੇ ਖੜ੍ਹੇ ਕਰ ਗਈ। ਉਹਨੇ ਅਖੀਰ ਦੇ ਵਿੱਚ ਇਹ ਗੱਲ ਆਖੀ ਹੈ, ਜਿਹੜੇ ਸਿੱਖ ਆਪਣੇ ਸਤਿਗੁਰਾਂ ਨੂੰ ਭੁੱਲ ਗਏ, ਜਿਹੜੇ ਸਿੱਖ ਆਪਣੇ ਗੁਰੂਆਂ ਦੀਆਂ, ਆਪਣੇ ਯੋਧਿਆਂ ਮਹਾਂਪੁਰਖਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਗਏ, ਕਹਿੰਦੇ ਉਹ ਅਕਿਰਤ ਘਣ ਨੇ। ਉਹ ਪਾਦਰੀ ਵੀਰ ਕਹਿੰਦਾ ਅਕਿਰਤ ਘਣ ਨੇ, ਤੇ ਜਿਹੜੇ ਅਕਿਰਤ ਘਣ ਹੁੰਦੇ ਨੇ ਉਹਨਾਂ ਨੂੰ ਤਾਂ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ। ਮੈਨੂੰ ਲੱਗਦਾ ਜਿਹੜੇ ਸਿੱਖ ਗੁਰੂ ਨੂੰ ਭੁੱਲ ਗਏ, ਗੁਰੂ ਦੀ ਕੁਰਬਾਨੀ ਨੂੰ ਭੁੱਲ ਗਏ, ਜੇ ਉਹ ਨਰਕਾਂ ਵਿੱਚ ਜਾਣਗੇ, ਉਹ ਤਾਂ ਨਰਕਾਂ ਵਿੱਚ ਵੀ ਭੀੜ ਕਰ ਦੇਣਗੇ। ਇੱਥੋਂ ਤੱਕ ਸ਼ਬਦ ਵਰਤੇ ਨੇ। ਤੇ ਗੁਰੂ ਪਿਆਰਿਓ, ਗੱਲ ਇਹ ਸਮਝਾਉਣਾ ਚਾਹੁੰਦਾ ਸੀ ਕਿ ਸਿੱਖੋ, ਤੁਹਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਇਨਸਾਨੀਅਤ ਲਈ, ਕੋਈ ਧਨ ਲਈ, ਕੋਈ ਦੌਲਤ ਲਈ, ਕੋਈ ਔਰਤ ਲਈ ਨਹੀਂ ਸੀ ਲੜੇ। ਉਹ ਤਾਂ ਇਨਸਾਨੀਅਤ ਨੂੰ, ਕੌਮ ਨੂੰ ਬਚਾਉਣ ਖਾਤਰ ਲੜੇ ਸੀ। ਫਿਰ ਤੁਸੀਂ ਆਪਣੇ ਇਤਿਹਾਸ ਨੂੰ ਕਿਉਂ ਭੁੱਲਦੇ ਹੋ? ਕੋਈ ਐਸਾ ਧਰਮ ਗੁਰੂ ਹੋਇਆ ਜਿਹਨੇ ਆਪਣੇ ਬੱਚੇ ਨੀਹਾਂ ਦੇ ਵਿੱਚ ਚਿਣਾ ਦਿੱਤੇ ਹੋਣ? ਦੁਨੀਆ ਦੇ ਇਤਿਹਾਸਾਂ ਦੇ ਇਤਿਹਾਸ ਫੋਲ ਛੱਡੋ, ਕੋਈ ਵੀ ਐਸਾ ਗੁਰੂ ਨਹੀਂ ਦੁਨੀਆ ਤੇ ਹੋਇਆ ਤੇ ਨਾ ਹੋਏਗਾ ਜਿਹਨੇ ਆਪਣੇ ਪੁੱਤਰ ਨੀਹਾਂ ਵਿੱਚ ਚਿਣਵਾਏ ਹੋਣ, ਜਿਹਨੇ ਆਪਣੇ ਪੁੱਤਰ ਆਪਣੇ ਅੱਖਾਂ ਸਾਹਮਣੇ ਸ਼ਹੀਦ ਹੁੰਦੇ ਵੇਖ ਕੇ ਜੈਕਾਰੇ ਲਾਏ ਹੋਣ। ਕਹਿੰਦਾ ਐਸਾ ਗੁਰੂ ਨਹੀਂ। ਸਿੱਖੋ, ਮੇਰੀ ਬਦਕਿਸਮਤੀ ਹੈ, ਕਹਿੰਦਾ, ਕਿ ਮੈਂ ਸਿੱਖ ਧਰਮ ਵਿੱਚ ਪੈਦਾ ਨਹੀਂ ਹੋਇਆ। ਕਹਿੰਦਾ ਜੇ ਸਿੱਖ ਧਰਮ ਦੇ ਵਿੱਚ ਮੈਂ ਪੈਦਾ ਹੋਇਆ ਹੁੰਦਾ ਤਾਂ ਮੈਂ ਸਿੱਖ ਧਰਮ ਦਾ ਇਤਿਹਾਸ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਦੇਣਾ ਸੀ। ਕਹਿੰਦਾ ਅਸੀਂ ਈਸਾਈ ਹਾਂ, ਈਸਾਈ ਧਰਮ ਦੇ ਨਾਲ ਸੰਬੰਧ ਰੱਖਦੇ ਹਾਂ। ਇੱਕ ਹਜ਼ਰਤ ਈਸਾ ਜੀ ਹੋਏ ਨੇ, ਜੀਸਸ ਜੀ ਹੋਏ ਨੇ, ਅਸੀਂ ਉਹਨਾਂ ਦਾ ਨਾਮ ਪੂਰੀ ਦੁਨੀਆ ਤੱਕ ਪਹੁੰਚਾ ਦਿੱਤਾ। ਕਹਿੰਦਾ ਤੁਹਾਡੇ ਤਾਂ ਇੰਨੇ ਸ਼ਹੀਦ ਹੋਏ ਨੇ, ਦੱਸੋ ਕਿੰਨਾ ਕੁ ਇਤਿਹਾਸ ਲਿਖ ਕੇ ਤੁਸੀਂ ਵੰਡਿਆ? ਸਿੱਖਾਂ ਦੇ ਬੱਚਿਆਂ ਨੂੰ ਪੁੱਛ ਕੇ ਵੇਖੋ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ ਪੁੱਛ ਕੇ ਵੇਖੋ, 10 ਗੁਰੂਆਂ ਦੇ ਨਾਮ ਪੁੱਛ ਕੇ ਵੇਖੋ। ਜਿਨ੍ਹਾਂ ਮਹਾਂਪੁਰਖਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਹੈ, 35 ਮਹਾਂਪੁਰਖ ਨੇ। ਸਿੱਖਾਂ ਦੇ ਬੱਚਿਆਂ ਨੂੰ ਪੁੱਛ ਕੇ ਵੇਖੋ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਜਿੰਨਾ ਰਹਿਬਰਾਂ ਦੀ ਬਾਣੀ ਹੈ, ਨਾਮ ਦਰਜ ਨੇ। ਉਹ ਕਹਿੰਦਾ ਸਿੱਖਾਂ ਦੇ ਬੱਚਿਆਂ ਨੂੰ ਛੱਡੋ, ਤੁਸੀਂ ਸਿੱਖਾਂ ਨੂੰ ਹੀ ਪੁੱਛ ਕੇ ਵੇਖ ਲਓ, ਪਤਾ ਲੱਗ ਜੂ। ਆਖੋ ਸਤਨਾਮ। ਦੇਖੋ ਕਿੱਡਾ ਤਕੜਾ ਹਲੂਣਾ ਦਿੰਦਾ, ਪਰ ਅਸੀਂ ਭੁੱਲ ਗਏ ਕੁਰਬਾਨੀ ਨੂੰ। ਫੇਰ ਉਹ ਇੱਕ ਬੜੀ ਕਮਾਲ ਦੀ ਗੱਲ ਕਹਿੰਦਾ, ਕਹਿੰਦਾ ਜਦੋਂ ਮੈਂ ਚਮਕੌਰ ਦੀ ਗੜ੍ਹੀ ਦਾ ਇਤਿਹਾਸ ਪੜ੍ਹਿਆ ਨਾ, ਕਹਿੰਦਾ ਮੇਰੀਆਂ ਅੰਦਰੋਂ ਭੁੱਬਾਂ ਨਿਕਲ ਗਈਆਂ, ਮੈਨੂੰ ਰੋਣਾ ਆ ਗਿਆ ਇਸ ਗੱਲ ਦਾ। ਕਹਿੰਦਾ ਗੁਰੂ ਗੋਬਿੰਦ ਸਿੰਘ ਨੇ ਤਾਂ ਆਪਣੇ ਪੁੱਤਰਾਂ ਵਿੱਚ ਤੇ ਸਿੱਖਾਂ ਦੇ ਵਿੱਚ ਰਤਾ ਵੀ ਫਰਕ ਨਹੀਂ ਸਮਝਿਆ, ਰਤਾ ਭਰ ਵੀ ਫਰਕ ਨਹੀਂ ਸਮਝਿਆ। ਜਦੋਂ ਦਸ਼ਮੇਸ਼ ਪਿਤਾ ਚਮਕੌਰ ਦੀ ਗੜ੍ਹੀ ਤੋਂ ਜਾਣ ਲੱਗੇ ਤਾਂ ਭਾਈ ਦਇਆ ਸਿੰਘ ਨੇ ਆਖਿਆ, ਹੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ, ਈਸਾਈ ਧਰਮ ਦਾ ਪਾਦਰੀ ਆਖਦਾ ਹੈ, ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਦਇਆ ਸਿੰਘ ਆਖਣ ਲੱਗਿਆ, ਸੱਚੇ ਪਿਤਾ ਵੇਖੋ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਸ਼ਹਾਦਤਾਂ ਪਾ ਗਏ, ਕੁਰਬਾਨ ਹੋ ਗਏ ਨੇ, ਇਹਨਾਂ ਦੇ ਸਰੀਰ ਪਏ ਨੇ, ਇੱਕ ਮੇਰੇ ਗਲ ਦੇ ਵਿੱਚ ਹਜ਼ੂਰੀਆ ਹੈ, ਦੂਜਾ ਮੇਰੇ ਲੱਕ ਦੇ ਨਾਲ ਕਮਰ ਕੱਸਾ ਲੱਗਿਆ ਹੋਇਆ ਹੈ। ਜੇ ਦਸ਼ਮੇਸ਼ ਪਿਤਾ ਤੁਹਾਡਾ ਹੁਕਮ ਹੋਵੇ ਤਾਂ ਦੋਵੇਂ ਸਾਹਿਬਜ਼ਾਦਿਆਂ ਦੇ ਉੱਤੇ ਇੱਕ ਕਮਰ ਕੱਸਾ ਤੇ ਨਾਲ ਜਿਹੜਾ ਗਲ ਦੇ ਵਿੱਚ ਮੇਰੇ ਹਜ਼ੂਰੀਆ ਪਾਇਆ ਮੈਂ ਖੋਲ੍ਹ ਕੇ ਦੇ ਦਿਆਂ।
ਭਾਵ ਇਹ ਦੋਨੇ ਕੱਫਣ ਬਣਾ ਕੇ ਦੇ ਦਿਆਂ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਦਇਆ ਸਿੰਘ, ਮੈਂ ਨਹੀਂ ਤੈਨੂੰ ਰੋਕਦਾ, ਅਜੀਤ ਸਿੰਘ ਤੇ ਜੁਝਾਰ ਸਿੰਘ ਦੇ ਉੱਤੇ, ਦੋਨਾਂ ਦੇ ਉੱਤੇ ਹਜ਼ੂਰੀਏ ਦੇ ਦੇ, ਕੱਫਣ ਦੇ ਦੇ, ਪਰ ਪਹਿਲਾਂ ਜਿਹੜੇ ਬਾਕੀ ਸਿੱਖ ਕੁਰਬਾਨ ਹੋਏ ਨੇ ਉਹਨਾਂ ਦੇ ਉੱਤੇ ਕੱਫਣ ਦੇਈਂ, ਉਹਨਾਂ ਦੇ ਉੱਤੇ ਕੱਪੜਾ ਦੇਈਂ। ਹੈ ਇਹਨਾਂ ਕੱਪੜਾ? ਦਇਆ ਸਿੰਘ ਕਹਿੰਦਾ, ਨਹੀਂ ਪਾਤਸ਼ਾਹ। ਫਿਰ ਮਹਾਰਾਜ ਕਹਿੰਦੇ, ਤੂੰ ਵਿਤਕਰਾ ਕਿਉਂ ਕਰਦਾ ਭਾਈ? ਇਹ ਬਾਕੀ ਵੀ ਮੇਰੇ ਪੁੱਤਰ ਨੇ, ਬਾਕੀ ਵੀ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਨੇ, ਜੇ ਬਾਕੀਆਂ ਦੇ ਉੱਤੇ ਦੇਣ ਲਈ ਕੱਫਣ ਲਈ ਨਾ, ਤਾਂ ਫਿਰ ਇਹ ਵੀ ਮੇਰੇ ਬੱਚੇ ਨੇ ਜਿਹੜੇ ਬਾਕੀ ਪਏ ਨੇ। ਤੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੇ ਉੱਤੇ ਕੱਫਣ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ। ਤੇ ਗੁਰੂ ਪਿਆਰਿਓ, ਪਾਦਰੀ ਕਹਿੰਦਾ, ਵੇਖੋ ਦਸ਼ਮੇਸ਼ ਪਿਤਾ, ਆਪਣੇ ਬੱਚਿਆਂ ਦੇ ਵਿੱਚ ਤੇ ਸਿੱਖਾਂ ਦੇ ਵਿੱਚ ਰਤਾ ਭਰ ਵੀ ਫਰਕ ਨਹੀਂ ਸਨ ਸਮਝਦੇ, ਪਰ ਫਿਰ ਵੀ ਸਿੱਖਾਂ ਨੇ ਆਪਣੇ ਗੁਰੂ ਨੂੰ ਭੁਲਾ ਦਿੱਤਾ। ਦਇਆ ਸਿੰਘ ਨੇ ਜਿਵੇਂ ਆਖਿਆ ਸੀ, ਮਹਾਰਾਜ ਆਖਦੇ, ਓ ਦਇਆ ਸਿੰਘਾ, ਆਬਤਾਂ ਤੋਂ ਬਿਨਾਂ ਸ਼ਹਾਦਤਾਂ ਨਹੀਂ ਹੁੰਦੀਆਂ, ਬੰਦਗੀ ਤੋਂ ਬਿਨਾਂ ਕੁਰਬਾਨੀਆਂ ਨਹੀਂ ਹੁੰਦੀਆਂ, ਔਖ ਸੌਖ ਵਿੱਚ ਭਾਈ ਮੇਰੇ ਬਾਲ ਨੇ। ਦਇਆ ਸਿੰਘਾ, ਵੇਖ ਲੈ ਮੈਦਾਨ ਜੰਗ ਪਏ ਕਿਹੜੇ ਹਾਲ ਨੇ, ਬਿਨਾਂ ਤਨਖਾਹਾਂ ਤੋਂ ਜੋ ਰਹੇ ਮੇਰੇ ਨਾਲ ਨੇ, ਜਿੰਨਾ ਤੱਕ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਤੂੰ ਕੱਫਣ ਪਾਉਣ ਦੀ ਗੱਲ ਕਰਦਾ, ਇਹ ਗੁਰਸਿੱਖਾਂ ਨੇ ਮੇਰੇ ਨਾਲ ਸਿਰ ਧੜ ਦੀ ਬਾਜੀ ਲਾ ਕੇ ਚੱਲੇ ਨੇ, ਇਹ ਵੀ ਮੇਰੇ ਪੁੱਤਰ।